ਕਹਿੰਦੇ ਹੁਣ ਬੈਟਿੰਗ ਤੇ ਆਉਣ ਲੱਗਾ। ਬੜੇ ਲੰਮੇ ਸਮੇਂ ਤੋਂ, ਇੱਕ ਸਾਲ ਤੋਂ ਲੋਕਾਂ ਨੂੰ ਉਡੀਕ ਸੀ ਇਸ ਖਿਡਾਰੀ ਦੀ ਕਿ ਗਰਾਊਂਡਾਂ 'ਚ ਵਾਪਸੀ ਕਰ ਜੇ, ਤੇ ਅੱਜ ਕਹਿੰਦੇ ਮੇਰੇ ਵੀਰੋ ਉਹ ਸੱਚੇ ਪਾਤਸ਼ਾਹ ਨੇ, ਸਾਰੀ ਕ੍ਰਿਕਟ ਨੇ, ਸਾਰੀ ਕ੍ਰਿਕਟ ਅਰਦਾਸ ਕੀਤੀ ਹੈ, ਸਾਰੇ ਫੈਨ ਨੇ ਅਰਦਾਸ ਕੀਤੀ ਹੈ ਤੇ ਡਾਕਟਰ ਨੂੰ ਇਨਸਾਫ ਮਿਲਿਆ ਤੇ ਪ੍ਰਮਾਤਮਾ ਨੇੜੇ ਹੋ ਕੇ ਸੁਣੀ ਹੈ।
ਚੜ੍ਹਦੀ ਕਲਾ ਚ ਲਾਈਫ ਟਾਈਮ ਗੁੱਡ ਨੀ, ਫੇਮ ਸਿਰ ਤੇ ਨਾ ਚੜਿਆ ਕੇ ਟੱਚ ਵੁੱਡ ਨੀ, ਰਵਾਂ ਡਾਊਨ ਟੂ ਅਰਥ ਬਾਬਾ ਪਰ ਹੈ ਵਰਥ, ਬਿਨਾ ਹਾਰਡ ਵਰਕ ਨਿਕਲੇ ਨਾ ਆਊਟਪੁੱਟ ਨੀ।
ਡਾਕਟਰ ਬਠਿੰਡਾ, ਇੱਕ ਵਾਰੀ ਦੁਆਬੇ ਨੂੰ ਤਾੜੀਆਂ ਜ਼ੋਰਦਾਰ ਮਾਰ ਦਿਓ।
ਆਓ ਜ਼ੋਰਦਾਰ ਤਾੜੀਆਂ ਮਾਰ ਦਈਏ ਬਠਿੰਡੇ ਵਾਲੇ।
ਤੇ ਅੱਜ ਜਿੱਥੇ ਮੇਲਾ ਵੱਡਾ ਖੇਡਿਆ ਜਾ ਰਿਹਾ, ਸਾਹਮਣਾ ਫਰਮਾਣਾ ਇਹਦੇ ਤੇ ਮਾਣ ਕਰਦਾ। ਹਰ ਗੱਲਾਂ ਹੋਣਗੀਆਂ, ਉਹੀ ਕੁਝ ਉੱਗੀ ਚ ਹੋਣਾ। ਆਓ ਸਾਹਮਣੇ ਡਾਕਟਰ ਆ ਚੱਕ ਫਿਰ।
ਦਿੱਤੀ ਜਾ ਰਹੀ ਆ ਬਠਿੰਡੇ ਦੇ ਡਾਕਟਰ ਨੂੰ। ਜਦੋਂ ਲੋੜ ਪਈ ਆ ਨਾਲ ਖੜਿਆ ਕਿਤੇ ਬਠਿੰਡੇ ਵਾਲੇ ਦੇ। ਚੰਗੇ ਟਾਈਮ ਜਾ ਕੇ ਹਰ ਇੱਕ ਖੜ ਜਾਂਦਾ ਹੈ, ਪਰ ਜਿਹੜਾ ਮਾੜੇ ਟਾਈਮ ਜਾ ਕੇ ਖੜ ਜਿਹੜਾ ਉਹ ਸਦਾ ਯਾਦ ਰਹਿੰਦੇ ਆ। ਇਹ ਗੱਲ ਪੱਕੀ ਹੈ, ਜਿਹੜਾ ਮਾੜੇ ਟਾਈਮ।